ਭਾਈ ਇਹ ਤੁਸੀਂ ਮਾਚਲੇ ਡਰਾਈਵਰ ਹੋ ਤੁਸੀਂ ਚੰਡੀਗੜ੍ਹ 에어ਪੋਰਟ ਤੇ ਆਏ ਹੋ ਤੁਹਾਨੂੰ ਕਦੇ ਵੀ ਤੁਸੀਂ ਜਿੰਨੀ ਵਾਰੀ ਪਿਕਅਪ ਕਰਨ ਆਏ ਹੋ ਜਾਂ ਪੰਜਾਬ ਆਉਣੇ ਤੁਸੀਂ ਤੁਹਾਨੂੰ ਕਦੇ ਪੰਜਾਬ ਵਿੱਚ ਗਾਲ ਕੱਢਦਾ ਕੋਈ ਥੱਪੜ ਮਾਰਦਾ ਤੁਹਾਨੂੰ ਕਦੇ ਕੋਈ ਨਹੀਂ ਭਾਜੀ ਤੇ ਸਾਡੇ ਸਾਡੇ ਆਪਣੇ ਜਿਹੜੇ ਡਰਾਈਵਰ ਮਾਚਲੇ ਜਾਣਦੇ ਆ ਜਾਂ ਕੋਈ ਟੂਰਿਸਟ ਪੰਜਾਬ ਦਾ ਘੁੰਮਣ ਜਾਂਦਾ ਹੈ ਸਾਡੇ ਬੰਦੇ ਨੂੰ ਉੱਥੇ ਕੁੱਟ ਮਾਰ ਕੇ ਤੇ ਕਰੀ ਜਾਂਦੀ ਹੈ ਇਹ ਤਾਂ ਬਾਈ ਉਹਨਾਂ ਕੀ ਗਲਤ ਗਲਤ ਹੈ ਇਹ ਉਹਨਾਂ ਦਾ ਜੈਸਾ ਕਰਨਾ ਹੀ ਹੈ ਐਕਚੁਅਲੀ ਬੜੀ ਅਸੀਂ ਨਾ ਹਫ਼ਤੇ ਦਾ ਟਾਈਮ ਦੇਣੇ ਆ ਤੁਸੀਂ ਆਪਣਾ ਜਦ ਵੀ ਆਓ ਪਿਕਅਪ ਕਰੋ ਵਧੀਆ ਕਰ ਲੈ ਕੰਮ ਕਰੋ ਅਸੀਂ ਵੀ ਕੰਮ ਕਰਨਾ ਤੁਸੀਂ ਵੀ ਕੰਮ ਕਰਨਾ ਪਰ ਬਾਈ ਬੇਨਤੀ ਹੱਥ ਬੰਨ੍ਹ ਕੇ ਆਪਣੇ ਹੋਰ ਥੋੜੇ ਉੱਥੇ ਹੀ ਮਾਚਲੇ ਜਿਹੜੇ ਲੋਕਲ ਡਰਾਈਵਰ ਆ ਉਹਨਾਂ ਨੂੰ ਸੁਨੇਹਾ ਲਾ ਦਿਓ ਕਿ ਸਾਨੂੰ ਕੰਮ 'ਚ ਬੜੀ ਦਿੱਕਤ ਆਊਗੀ ਤੁਸੀਂ ਕਿਸੇ ਨੂੰ ਪਿਕਅਪ ਨਹੀਂ ਕਰ ਦੇਣਾ ਉਰੇ ਚੰਡੀਗੜ੍ਹ 에어ਪੋਰਟ ਤੋਂ ਚਾਹਤ ਵੀ ਨੰਬਰ ਗੱਡੀ ਜਿੱਥੇ ਮਰਜੀ ਆ ਉਹਨੇ ਦੀ ਐ ਬਲਾਸੌਰ ਦੀ ਐ ਮੀਰਪੁਰ ਦੀ ਨਾ ਨਾਨ ਦੀ ਐ ਜਾਂ ਮੰਡੀ ਦੀ ਐ ਜਾਂ ਕੁਲੂ ਦੀ ਐ ਜਾਂ ਕਿਤੇ ਦੀ ਵੀ ਐ ਅਸੀਂ ਧਰਮਸ਼ਾਲਾ ਦੀ ਅਸੀਂ ਗੱਡੀ ਪਿਕਅਪ ਨਹੀਂ ਕਰਨ ਦਿੰਦਾਵਾਂਗੇ ਬਾਕੀ ਮੈਸੇਜ ਫਾਰਵਰਡ ਕਰ ਦਿਓ ਤੁਹਾਨੂੰ ਕਦੇ ਵੀ ਦਿੱਕਤ ਨਹੀਂ ਦੱਸ ਦੋ ਤਾਂ ਸਾਡੇ ਬੰਦਨਾ ਕਿਉਂ ਦੋ ਕੋਈ ਦਿੱਕਤ ਨਹੀਂ ਆਈ ਤਾਂ ਵੀਰੇ ਹੱਥ ਬੰਨ ਕੇ ਬੇਨਤੀ ਹੈ ਤੁਹਾਡੇ ਸਾਰੇ ਮੱਚਲੇ ਡਰਾਈਵਰਾਂ ਨੂੰ ਕਿ ਵੀਰੇ ਜਿਹੜੇ ਸਾਡੇ ਉਥੇ ਲੋਕਲ ਬੰਦੇ ਆ ਤਾਂ ਉਹਨਾਂ ਨੂੰ ਤੰਗ ਨਾ ਕਰੋ ਜਿਹੜੇ ਪੰਜਾਬ ਦੇ ਡਰਾਈਵਰ ਜਾ ਰਹੇ ਆ ਠੀਕ ਆ ਬਾਈ ਬਸ ਆ ਫਾਰਵਰਡ ਕਰ ਦਿਓ ਵੀਰੇ ਗਰੁੱਪਾਂ ਚ